ਆਪਾਂ ਕਮਾਈ ਕਰਨੀ ਹੈ ਕਿਸੇ ਨੇ, ਕਿਸੇ ਵੀ ਚੀਜ਼ ਚੋਂ ਕਰ ਸਕਦਾ। ਜਿਵੇਂ ਹੁਣ ਫਾਟਕਾਂ ਦੇ ਉੱਤੇ ਆਪਾਂ ਆ ਕੇ ਕੱਚੇ ਕੇਲੇ ਵੀ ਲਿਆ ਕੇ ਸੇਲ ਕਰਦੇ ਆ, ਕੀ ਰੇਟ ਸੇਲ ਹੋ ਜਾਂਦੇ ਲਗਭਗ ਇਹ?
ਹਾਂ, ਇਹ ਤੀਹ ਚਾਲੀ ਤੀਹ ਚਾਲੀ ਵਿਕੀ ਜਾਂਦੇ, ਕਿੰਨੇ ਮਰਜ਼ੀ ਵੇਚਦੇ।
ਤੀਹ ਤੀਹ ਰੁਪਏ ਕਿਲੋ, ਚਾਲੀ ਰੁਪਏ ਕਿਲੋ।
ਹਾਂ, ਇਹਨੂੰ ਜ਼ਿਆਦਾਤਰ ਤਾਂ ਭਈਏ ਲਿਆਂਦੇ ਆ ਜਾਂ ਜਿਹੜੇ ਬਾਹਰਲੇ ਲੋਕ ਰਹਿੰਦੇ ਆ, ਜਿਹੜੇ ਇਹਨੂੰ ਬਣਾ ਖਾਂਦੇ, ਉਹ ਜ਼ਿਆਦਾ ਚੁੱਪ ਲੈ ਕੇ ਆ।
ਲਿਆਂਦੇ ਕੌਣ ਆ ਜ਼ਿਆਦਾਤਰ ਇਹਨੂੰ? ਅੱਛਾ, ਉਹ ਖਾਂਦੇ ਆ ਵੀ ਬਾਹਰੋਂ ਬਾਹਰੋਂ ਰਹਿੰਦੇ ਜਦੋਂ ਜਿਹੜੇ ਉਧਰ ਵਾਲਾ ਆਂਧਰਾ ਪ੍ਰਦੇਸ਼ ਬੰਨਿਓ ਇਧਰ ਆ ਕੇ ਲੈਂਦੇ, ਉਧਰ ਕੱਚੇ ਕੇਲਾ ਬਹੁਤ ਖਾਂਦੇ ਨੇ ਨਾ ਉਹ।
ਹਾਂ ਹਾਂ, ਆਂਧਰਾ ਪ੍ਰਦੇਸ਼।
ਆਹ ਦੇਖੋ, ਹਾਲੇ ਹੋਰ ਵੀ ਲੂੰਗਰ ਲੱਗੇ ਖੜੇ ਨੇ ਆਪਣੇ ਕੇਲੇ ਤੇ, ਤੇ ਅਸੀਂ ਆਏ ਵਾਰੀ ਵੱਢ ਕੇ ਇਹ ਵੇਚ ਦਿਆਂਗੇ ਤੇ ਬਹੁਤ ਵਧੀਆ ਰੇਟ ਨਾਲ ਸੇਲ ਹੁੰਦੇ ਨੇ। ਇੱਥੋਂ ਲੂੰਗਰ ਅਸੀਂ ਵੱਢ ਲੈਂਦੇ ਹਾਂ, ਜਿੰਨੇ ਵੀ ਲੂੰਗਰ ਹੁੰਦੇ ਤੇ ਦੋ ਤਿੰਨ ਲੂੰਗਰ ਪਹਿਲਾਂ ਇਹਦੇ ਹੋ ਗਏ ਸੀ ਤਿਆਰ, ਤੇ ਆਹ ਹੁਣ ਇੱਕ ਹੋਰ ਲੂੰਗਰ। ਇਹ ਆਪ ਹੀ ਜਦੋਂ ਥੋੜਾ ਜਿਹਾ ਲੂੰਗਰ ਇਹਦਾ ਵੱਡਾ ਹੋ ਜਾਂਦਾ, ਇਹ ਝੁਕਣ ਲੱਗ ਜਾਂਦਾ, ਬਸ ਸਾਨੂੰ ਫਿਰ ਪਤਾ ਲੱਗ ਜਾਂਦਾ ਵੀ ਹੁਣ ਵੱਢਣ ਦੇ ਇਹ ਕਾਬਲ ਹੋ ਰਿਹਾ ਤੇ ਵੱਢ ਦਿੰਦੇ ਆ। ਕਮਾਈ ਕਰਨੀ ਆਪਾਂ ਮੈਨੂੰ ਲੱਗਦਾ ਕਿਸੇ ਵੀ ਚੀਜ਼ 'ਚ ਆਪਾਂ ਕਰ ਸਕਦੇ ਹਾਂ,
ਕਮਾਈ ਤਾਂ ਲੋਕ ਮਿੱਟੀ ਚੋਂ ਕਰੀ ਜਾਂਦੇ ਨੇ, ਇਹ ਤਾਂ ਚੀਜ਼ ਹੈ, ਖਾਣ ਵਾਲੀ ਚੀਜ਼ ਹੈ।
ਖਾਣ ਵਾਲੀ ਚੀਜ਼ ਹੈ। ਹਾਂ, ਹੁਣ ਮਿੱਟੀ ਵੀ ਵੇਚ ਵੇਚ ਲੋਕ ਕਮਾਈ ਕਰੀ ਜਾਂਦੇ ਨੇ, ਪਰ ਉਹ ਡੈਡੀ ਦੀ ਗੱਲ ਸੱਚੀ ਹੈ, ਇਹ ਫਿਰ ਵੀ ਕਮਾਈ ਵਾਲੀ ਚੀਜ਼ ਹੈ। ਆਹ ਕੇਲੇ ਵੀ ਤੁਸੀਂ ਐ ਦੇਖ ਲਓ ਵੀ ਉੱਥੇ ਯਾਰ ਚਿੱਬੜ ਲੋਕ, ਜਾਮਣਾ, ਤੂਤੀਆਂ, ਉਹ ਕਿਹੜੀ ਚੀਜ਼ ਆ ਵੀ ਜਿਹੜੇ ਉੱਥੇ ਵੇਚਣ ਨਹੀਂ ਹੁੰਦੇ ਫਾਟਕਾਂ ਦੇ ਉੱਤੇ।
ਇਹ ਇਹ ਇੱਕ ਚੀਜ਼ ਵਿਕਦੀ ਹੈ ਫਟਕ।
ਇੱਕ ਇੱਕ ਚੀਜ਼ ਵਿਕਦੀ ਆ ਉੱਥੇ ਜਿਹੜਾ ਫਲ, ਨਾਲੇ ਇਹ ਖਾਸ ਕਰਕੇ ਕੱਚੇ ਕੇਲਿਆਂ ਦੀ ਬਹੁਤ ਜ਼ਿਆਦਾ ਮੰਗ ਆ, ਕਿਉਂਕਿ ਇਹ ਕਿਸੇ ਕੋਲੇ ਸ਼ਾਇਦ ਮਿਲਦੇ ਨਹੀਂ ਡੈਡੀ, ਹਰੇਕ ਬੰਦੇ ਕੋਲੇ ਨਹੀਂ ਹੁੰਦੇ ਇਹ।
ਹਾਂ, ਲਿਆਉਂਦੇ ਨਹੀਂ ਨਹੀਂ।
ਆਪ- ਜਿਵੇਂ ਆਪਣੇ ਕੋਲੇ ਆ, ਕਿਸੇ ਕੋਈ ਟਾਮਾ ਬੰਦਾ ਬਸਕ ਲਿਆ ਉਹਨੂੰ, ਹਰੇਕ ਕੋਲੇ ਨਹੀਂ ਮਿਲਦੇ ਹੈਗੇ। ਕਮਾਈ ਕਰਨੇ ਦਾ ਦੇਖੋ ਕੱਚੇ ਕੇਲੇ ਚੋਂ ਵੀ ਹੋਈ ਜਾਂਦੀ ਆ। ਕੱਚਾ ਕੇਲਾ ਵੀ ਇੱਥੇ ਚਾਲੀ ਰੁਪਏ ਕਿਲੋ, ਤੀਹ ਚਾਲੀ ਰੁਪਏ ਕਿਲੋ ਵਿਕਦਾ ਹੈਗਾ।